ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਹਨ ਭਗਤਾਂ ਵਾਲੇ ਡੰਪ ਸ੍ਰੀ ਅੰਮ੍ਰਿਤਸਰ ਸਾਹਿਬ ਦੀਆਂ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਭਗਤਾਂ ਵਾਲਾ ਡੰਪ ਸ੍ਰੀ ਦਰਬਾਰ ਸਾਹਿਬ ਤੋਂ 1.5 ਕੁ ਕਿਲੋਮੀਟਰ ਦੀ ਦੂਰੀ ਤੇ ਸਥਾਪਿਤ ਹੈ। ਇਸ ਡੰਪ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਹੋਏ ਹਨ। ਲਗਾਤਾਰ ਬਾਰਿਸ਼ਾਂ ਕਾਰਨ ਬਹੁਤ ਸਾਰਾ ਗੰਦਾ ਪਾਣੀ, ਜੋ ਕਿ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਭਰਪੂਰ ਹੈ, ਉਹ ਧਰਤੀ ਦੇ ਵਿੱਚ ਸੂਖਮ ਹੋ ਰਿਹਾ ਹੈ। ਦਰਬਾਰ ਸਾਹਿਬ ਤੋਂ ਕੁਝ ਹੀ ਦੂਰੀ ਤੇ ਹੋਣ ਦੇ ਨਾਤੇ ਇਹ ਗੰਦਾ ਪਾਣੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੀ ਪਵਿੱਤਰਤਾ ਨੂੰ ਭੰਗ ਕਰ ਰਿਹਾ ਹੈ। ਇਹ ਸਾਰੀ ਗੱਲਬਾਤ ਲਈ ਇਮਾਨ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਚੇਅਰਮੈਨ ਨੇ ਇੱਕ ਵੀਡੀਓ ਜਾਰੀ ਕੀਤੀ। ਅਸੀਂ ਤੁਹਾਨੂੰ ਦਿਖਾਵਾਂਗੇ ਕੀ ਕਹਿਣਾ ਹੈ ਉਹਨਾਂ ਦਾ, ਤੇ ਨਾਲ ਹੀ ਤੁਸੀਂ ਇਹ ਤਸਵੀਰਾਂ ਵਿੱਚ ਦੇਖ ਲਵੋ ਕਿ ਕਿਸ ਤਰ੍ਹਾਂ ਉਹ ਪਵਿੱਤਰ ਧਰਤੀ, ਉਹ ਪਵਿੱਤਰ ਸ਼ਹਿਰ ਜਿਹੜਾ ਕਿ ਇਸ ਪਵਿੱਤਰਤਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉੱਥੇ ਇਸ ਤਰ੍ਹਾਂ ਦੀ ਗੰਦਗੀ ਦੇ ਜ਼ਿੰਮੇਵਾਰ ਲੋਕ ਕੀ ਕਰ ਰਹੇ ਹਨ। ਆਓ ਸੁਣਦੇ ਹਾਂ ਇਮਾਨ ਸਿੰਘ ਮਾਨ ਨੂੰ, ਕੀ ਕਹਿਣਾ ਹੈ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਕੀ ਨਗਰੀ ਭਗਤਾਂ ਵਾਲੇ ਡੰਪ ਆਏ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਜਿਹੜਾ ਹੜ੍ਹ ਆਇਆ ਹੈਗਾ, ਉਹ ਸਾਡੇ ਪਿੰਡਾਂ ਦੇ ਵਿੱਚ ਰਾਵੀ ਦਾ ਪਾਣੀ ਬਹੁਤ ਨੁਕਸਾਨ ਕਰ ਗਿਆ ਹੈਗਾ। ਪਰ ਆਪਾਂ ਇਹ ਵੀ ਸੋਚੀਏ ਕਿ ਜਿਹੜਾ ਬਰਸਾਤ ਉਰੇ ਪਈ ਹੈ, ਡੰਪ ਦੇ ਵਿੱਚ ਪਈ ਹੈ, ਉਹ ਸਾਰਾ ਆਹ ਗੰਦ ਵਿੱਚੋਂ ਨਿਕਲ ਕੇ ਆਹ ਇਹੋ ਜਿਹਾ ਗੰਦਾ ਪਾਣੀ ਸਾਡੇ ਇੱਧਰ ਧਰਤੀ ਦੇ ਉੱਤੇ ਨਿਕਲਿਆ ਹੈਗਾ। ਉਹ ਪਹਾੜਾਂ ਦੇ ਪਹਾੜ ਲੱਗੇ ਹੋਏ ਆ ਗੰਦ ਦੇ, ਔਰ ਇਹ ਸਾਰਾ ਪਾਣੀ ਜਿਹੜਾ ਰਸਾ ਨਿਕਲ ਰਿਹਾ, ਇਹ ਸਾਰੇ ਪਾਣੀ ਨੇ ਥੱਲੇ ਧਰਤੀ ਦੇ ਪਾਣੀ ਨਾਲ ਮੇਲ ਕਰਕੇ ਇਹ ਸਿੱਧਾ ਆਪਣੇ ਸਬ ਸੋਇਲ ਵਾਟਰ, ਮਤਲਬ ਹੇਠਲਾ ਪਾਣੀ ਨਿਕਲ ਕੇ ਇਹ ਆਪਣੇ ਗਰਾਊਂਡ ਵਾਟਰ 'ਚ ਮਿਕਸ ਹੋ ਰਿਹਾ। ਜਿਵੇਂ ਤੁਹਾਨੂੰ ਪਤਾ ਹੈਗਾ, ਆਪਣੇ ਬਹੁਤ ਸਾਰੇ ਪਵਿੱਤਰ ਸਰੋਵਰ ਇਸ ਤੋਂ ਕੋਈ ਕਿਲੋਮੀਟਰ, 1.5 ਕਿਲੋਮੀਟਰ ਦੂਰ ਹੈ। ਇਹ ਹੇਠਲੇ ਪਾਣੀ 'ਚ ਮੇਲ ਖਾ ਕੇ ਆਪਣੇ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਵੀ ਉਹਦੀ ਪਵਿੱਤਰਤਾ ਭੰਗ ਕਰ ਰਿਹਾ ਹੈਗਾ। ਆਪਾਂ ਕਿਹੋ ਜਿਹੇ ਸਿੱਖ ਕਹਾਵਾਂਗੇ ਕਿ ਅਸੀਂ ਆਪਣਾ ਗੰਦ ਹੁਣ ਆਪਣੇ ਪਵਿੱਤਰ ਧਰਤੀ ਦੇ ਵਿੱਚ, ਪਵਿੱਤਰ ਸਰੋਵਰ ਦੇ ਵਿੱਚ ਭੇਜੀ ਜਾਂਦੇ ਹਾਂ। ਅਸੀਂ ਐਸਜੀਪੀਸੀ ਨੂੰ ਵੀ ਬੇਨਤੀ ਕੀਤੀ ਕਿ ਤੁਸੀਂ ਆਪ ਦੀ ਐਨਾਲਿਸਿਸ ਤੇ ਚੈਕਿੰਗ ਕਰੋ, ਇਹਦੇ ਹਾਈਡਰੋਲੋਜੀ ਤੇ ਉਹਦਾ ਨਕਸ਼ਾ ਬਣਾ ਕੇ ਕਿ ਕਿਵੇਂ ਇਹਦੀ ਫਲੋ ਹੈ, ਉਹਦਾ ਕੋਈ ਵੇਰਵਾ ਲਓ। ਉਹ ਹਜੇ ਕੋਈ ਰਿਪੋਰਟ ਤਿਆਰ ਨਹੀਂ ਹੋਈ ਹੈਗੀ ਹੈ। ਤੇ ਨਿੱਝਰ ਸਾਹਿਬ ਕਹਿੰਦੇ ਆ ਕਿ ਛੇਤੀ ਉਹ ਖਤਮ ਹੋ ਜਾਣਾ ਹੈਗਾ, ਪਰ ਸਾਨੂੰ ਤਾਂ ਆਹ ਭਾਰੀ ਬਰਸਾਤ ਦੇ ਵਿੱਚ ਇਹੀ ਦਿਖਿਆ ਕਿ ਇਹ ਪਾਣੀ ਡਿੱਗਿਆ, ਇਹ ਗੰਦ ਚੋਂ ਆਹ ਇਹੋ ਜਿਹਾ ਨਿਕਲ ਕੇ ਪਾਣੀ ਇਹ ਹੁਣ ਸਾਡੀ ਧਰਤੀ 'ਚ ਚਲੇ ਗਿਆ ਤੇ ਪਵਿੱਤਰ ਸ਼ਹਿਰ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹੋ ਜਿਹੇ ਹਾਲਾਤ ਦੇ ਵਿੱਚ ਅਸੀਂ ਬਸ ਰਹੇ ਹਾਂ। ਇਹ ਗੰਦਗੀ ਜੇ ਗੁਰੂ ਸਾਹਿਬ ਨੇ ਕੰਘਾ ਦਿੱਤਾ ਹੈਗਾ ਤਾਂ ਉਹ ਸਫਾਈ ਵਾਸਤੇ ਹੈਗਾ। ਮੇਰੇ 90 ਸਾਲ ਦਾ ਬਜ਼ੁਰਗ ਦਾਦਾ ਦੋ ਕਛਹਿਰੇ ਰੱਖਦਾ ਸੀ, ਆਪ ਹੀ ਧੋਂਦਾ ਸੀ, ਇੱਕ ਦਿਨ ਧੋ ਕੇ ਪਾ ਦਿੰਦਾ ਸੀ, ਚਾਹੇ ਕੈਂਸਰ ਸੀਗਾ। ਯਾਰ, ਆਪਾਂ ਆਪਣੇ ਗੰਦ ਨੂੰ ਕਿਵੇਂ ਟਰੀਟ ਕਰ ਰਹੇ ਹੈਗੇ ਆ? ਸਾਡੇ ਬਜ਼ੁਰਗ ਹੀ ਚੰਗੇ ਸੀ ਅੱਜ ਨਾਲੋਂ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।